ਕਹਿੰਦੇ ਇੱਕ ਵਾਰ ਧਰਤੀ ਕੰਬਣ ਲੱਗ ਪਈ। ਗੁਰੂ ਹਰਗੋਬਿੰਦ ਸਾਹਿਬ ਦੇ ਸਾਵੇਂ ਜਦੋਂ ਫੌਜਾਂ ਪਹੁੰਚਦੀਆਂ ਨੇ, Gurusar Mehraaj ਘਮਸਾਨ ਦਾ ਯੁੱਧ ਮਚਿਆ। ਕਾਬਲ ਬੇਗ ਜਿਹੜਾ ਆਂਦਾ ਸੀ ਮੈਂ ਹੱਥ ਨਾਲ ਢਾਲਾ ਚੀਰ ਦਿੰਨਾ, ਗੁਰੂ ਹਰਗੋਬਿੰਦ ਸਾਹਿਬ ਦੇ ਸਾਵੇਂ ਮੈਦਾਨੇ ਜੰਗ ਦੇ ਵਿੱਚ ਦੋ ਟੋਟੇ ਹੋਇਆ ਪਿਆ ਸੀ। ਕੰਬਰ ਬੇਗ ਮਾਰਿਆ ਗਿਆ, ਕਾਸਮ ਬੇਗ ਮਾਰਿਆ ਗਿਆ, ਸ਼ਮਸ ਬੇਗ ਮਾਰਿਆ ਗਿਆ। ਲਲਾ ਬੇਗ ਦਾ ਪੁੱਤਰ ਕਾਸਮ ਬੇਗ, ਸ਼ਮਸ ਬੇਗ ਜਦੋਂ ਮਾਰੇ ਜਾਂਦੇ ਨੇ, ਲਲਾ ਬੇਗ ਦੀਆਂ ਅੱਖਾਂ ਵਿੱਚ ਲਹੂ ਆ ਜਾਂਦਾ ਹੈ। ਬਾਬਾ ਬਿਧੀ ਚੰਦ ਨੇ ਵੇਖਿਆ, ਅੱਗੇ ਵਧਾ, ਖੁਦ ਖੁਦਾ ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਪਕੜ ਲਏ। ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ, ਬਿਧੀ ਚੰਦ ਚਾਹੈ ਬਰੋ ਛਤਰ ਮੱਦੰ, ਬਦੋ ਏਕ ਬਾਰੀ ਕਰੋ ਯੁੱਧ ਸੁਤੰ। ਮੈਨੂੰ ਥਾਪੜਾ ਦੇ ਬਾਪੂ, ਮੈਂ ਲਲਾ ਬੇਗ ਨੂੰ ਮਿੱਟੀ ਵਿੱਚ ਮਿਲਾ ਕੇ ਆਉਂਦਾ ਹਾਂ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਬਾਬਾ ਬਿਧੀ ਚੰਦਾ, ਤੂੰ ਲਾਹੌਰ ਵਿੱਚ ਬੜੀ ਕਰਾਮਾਤ ਵਿਖਾ ਆਇਆ, ਤੂੰ ਦੋ ਘੋੜੇ ਕੱਢ ਲਿਆਇਆ ਦਿੱਲੀ ਦੇ ਬਾਦਸ਼ਾਹ ਦੀ ਜਾੜ ਹੇਠੋਂ, ਹੁਣ ਮੈਨੂੰ ਕਰਾਮਾਤ ਕਰਨ ਦੇ, ਤੂੰ ਯੁੱਧ ਦਾ ਨਜ਼ਾਰਾ ਤੱਕ। ਗੁਰੂ ਹਰਗੋਬਿੰਦ ਸਾਹਿਬ ਘੋੜੇ ਤੇ ਚੜੇ ਹੋਏ ਤੀਰਾਂ ਦੀ ਵਰਖਾ ਕਰਦੇ ਲਲਾ ਬੇਗ ਵੱਲ ਵਧਦੇ ਨੇ। ਸੱਪ ਵਾਂਗ ਸ਼ੂਕਦਾ ਖਪਰਾ ਤੀਰ ਗੁਰੂ ਹਰਗੋਬਿੰਦ ਸਾਹਿਬ ਦਾ ਵਿੰਨਦਾ ਦੁਸ਼ਮਣਾਂ ਨੂੰ ਤੁਰਿਆ ਜਾਂਦਾ ਹੈ। ਏਦਾਂ ਛਾਤੀ ਚੋਂ ਪਾਰ ਹੁੰਦਾ ਜਿਵੇਂ ਮੱਖਣ ਚੋਂ ਛੁਰੀ ਲੰਘਦੀ ਹੈ। ਦੋਵੇਂ ਸੂਰਮੇ ਸਾਵੇਂ ਆ ਗਏ। ਲਲਾ ਬੇਗ ਦੇ ਤੀਰਾਂ ਦੀ ਵਰਖਾ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਦਾ ਘੋੜਾ ਸੁਹੇਲਾ ਜ਼ਖਮੀ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਨੇ ਤੀਰਾਂ ਦੀ ਵਰਖਾ ਕੀਤੀ ਹੈ। ਲਗਿਓ ਭਾਲ ਮੈਂ ਤਾਤ ਕਾਲ ਪ੍ਰਵੇਸ਼ਾ, ਲਲਾ ਬੇਗ ਸੋਹੇ ਤਜਿਓ ਬੇਗ ਸਥੰ। ਕਹਿੰਦੇ ਜਦੋਂ ਗੁਰੂ ਹਰਗੋਬਿੰਦ ਨੇ ਤੀਰ ਛੱਡੇ, ਲਲਾ ਬੇਗ ਦੇ ਘੋੜੇ ਦਾ ਮੱਥਾ ਵਿੰਨ ਗਏ। ਚਲਿਓ ਕ੍ਰੋਧ ਤੇ ਸ਼ੂਕ ਬਾਨੰ ਮਹਾਨਾ, ਉੱਡਿਓ ਪੰਖ ਧਾਰੇ ਫਣੀ ਕੇ ਸਮਾਨਾ। ਇਉਂ ਲੱਗਦਾ ਸੀ ਗੁਰੂ ਹਰਗੋਬਿੰਦ ਦੇ ਹੱਥਾਂ ਦੇ ਵਿੱਚੋਂ ਫਨੀਅਰ ਸੱਪ ਨਿਕਲ ਨਿਕਲ ਕੇ ਦੁਸ਼ਮਣ ਦੀ ਛਾਤੀ ਵਿੱਚ ਵੱਜ ਰਹੇ ਨੇ, ਸ਼ੂਕ ਦੇ ਤੀਰ ਜਾਂਦੇ ਨੇ। ਜਦੋਂ ਲਲਾ ਬੇਗ ਦਾ ਘੋੜਾ ਵੀ ਫਨਾ ਹੋ ਗਿਆ, ਗੁਰੂ ਹਰਗੋਬਿੰਦ ਸਾਹਿਬ ਦਾ ਘੋੜਾ ਸੁਹੇਲਾ ਵੀ ਫਨਾ ਹੋ ਗਿਆ। ਦੋਵੇਂ ਸੂਰਮੇ ਪੱਬਾਂ ਤੇ ਖਲੋਤੇ ਨੇ ਆਮੋ ਸਾਹਮਣੇ। ਲਲਾ ਬੇਗ ਅੱਗੇ ਵਧਿਆ, ਗੁਰੂ ਹਰਗੋਬਿੰਦ ਗਰਜ ਕੇ ਕਹਿੰਦੇ, ਬਾਦਸ਼ਾਹ ਸ਼ਾਹਜਹਾਨ ਦੇ ਦਰਬਾਰ ਵਿੱਚ ਸੁਣਿਆ ਬੜੇ ਭਾਰੇ ਬੋਲ ਕੱਢੇ ਲਲਾ ਬੇਗ, ਕਿਧਰੇ ਕੋਈ ਸੁਪਨਾ ਤੇਰੇ ਜ਼ਿਹਨ ਵਿੱਚ ਹੀ ਨਾ ਰਹਿ ਜਾਵੇ, ਪਹਿਲਾ ਵਾਰ ਕਰ। ਇਤਿਹਾਸ ਗਵਾਹ ਹੈ, ਲਲਾ ਬੇਗ ਨੇ ਤਲਵਾਰ ਦਾ ਵਾਰ ਕੀਤਾ, ਗੁਰੂ ਹਰਗੋਬਿੰਦ ਨੇ ਢਾਲੇ ਤੇ ਰੋਕਿਆ, ਲਲਾ ਬੇਗ ਦਾ ਰੰਗ ਉੱਡ ਗਿਆ। ਸੋਚਦਾ ਹੈ ਹੁਣ ਗੁਰੂ ਹਰਗੋਬਿੰਦ ਵਾਰ ਕਰਨਗੇ। ਮਹਾਰਾਜ ਫਿਰ ਗਰਜੇ ਨੇ, ਲਲਾ ਬੇਗ ਦੂਸਰਾ ਵਾਰ ਕਰ, ਫਕੀਰ ਹਰੇ ਵੀ ਫਕੀਰੀ ਵਿੱਚ ਠੰਡਾ ਹੈ, ਹਰੇ ਵੀ ਸਾਗਰ ਉਛਲਿਆ ਨਹੀਂ। ਦੂਜਾ ਵਾਰ ਲਲਾ ਬੇਗ ਨੇ ਤਲਵਾਰ ਦਾ ਕੀਤਾ, ਗੁਰਦੇਵ ਨੇ ਇਹ ਵੀ ਡੱਕ ਲਿਆ। ਗੁਰੂ ਹਰਗੋਬਿੰਦ ਸਾਹਿਬ ਨੇ ਤਲਵਾਰ ਸੂਕ ਲਈ, ਜਦੋਂ ਲਲਾ ਬੇਗ ਤੇ ਵਾਰ ਕਰਨ ਲੱਗੇ ਤੇ ਪਿਛਾਂਹ ਹਟ ਗਿਆ। ਮਹਾਰਾਜ ਮੁਸਕਰਾ ਪਏ, ਲਲਾ ਬੇਗ ਕਿਉਂ ਗਿੱਦੜਾਂ ਦੀ ਨਿਆਈ ਪਿੱਛੇ ਹਟਦਾ ਹੈ?
ਜਦੋਂ ਗਿੱਦੜ ਲਫ਼ਜ਼ ਸੁਣਿਆ ਤੇ ਗੁੱਸੇ 'ਚ ਆ ਗਿਆ। ਵੱਧ ਕੇ ਤੀਜਾ ਵਾਰ ਗੁਰੂ ਹਰਗੋਬਿੰਦ ਸਾਹਿਬ ਤੇ ਕੀਤਾ। ਬ੍ਰਿਜ ਭਾਸ਼ਾ ਵਿੱਚ ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ, ਤੀਜਾ ਵਾਰ ਵੀ ਗੁਰੂ ਹਰਗੋਬਿੰਦ ਨੇ ਡੱਕ ਲਿਆ। ਕਹਿੰਦੇ, ਲਲਾ ਬੇਗ, ਖੁਦਾ ਨੂੰ ਯਾਦ ਕਰ ਲੈ, ਹੁਣ ਸਾਡਾ ਵਾਰ ਚੱਲੇਗਾ, ਤੈਨੂੰ ਇਸ ਰੂਹੇ ਜ਼ਮੀਨ ਤੇ ਕੋਈ ਰੱਖ ਨਹੀਂ ਪਾਵੇਗਾ। ਕਹਿੰਦਾ, ਗੁਰਦੇਵ ਵਾਰ ਕਰੋ, ਮੈਂ ਬੜੇ ਜੰਗ ਜਿੱਤੇ ਹੋਏ ਨੇ, ਇਹੋ ਜਿਹੇ ਦਾਅਵੇ ਮੇਰੇ ਸਾਹਮਣੇ ਕਈ ਵਾਰ ਮਿੱਟੀ ਹੋ ਗਏ। ਇਤਿਹਾਸ ਵਿੱਚ ਜ਼ਿਕਰ ਹੈ, ਤਰੇ ਵਾਰ ਤਾਕਿਓ ਪ੍ਰਹਾਰੈ ਸਮਾਨਾ, ਤਰੀ ਓਟ ਤਾਹੂੰ ਲਲਾ ਬੇਗ ਜਾਨਾ। ਗੁਰੂ ਹਰਗੋਬਿੰਦ ਨੇ ਬਾਂਹ ਹੁਲਾਰ ਕੇ ਤਲਵਾਰ ਦਾ ਵਾਰ ਕੀਤਾ। ਲਲਾ ਬੇਗ ਨੂੰ ਜਾਪਿਆ ਵੀ ਵੱਖੀ ਦੇ ਵਿੱਚ ਤਲਵਾਰ ਵੱਜਣ ਲੱਗੀ ਹੈ ਤੇ ਢਾਲਾ ਵੱਖੀ ਦੇ ਕੋਲ ਲੈ ਗਿਆ। ਕਵੀ ਰਾਜ ਸੰਤੋਖ ਸਿੰਘ ਕਹਿੰਦੇ ਨੇ, ਗੁਰ ਸ਼ੀਘਰ ਤੇ ਹਾਥ ਉੱਚੇ ਉਭਾਰਾ, ਧਰਾ ਚੌਲ ਬਾਹਿਓ ਲਗੀ ਜਾਏ ਭਾਰਾ, ਵਹੀ ਕੰਠ ਮੇ ਪਾਰ ਰੀਤ ਐਸੇ, ਕਰੇ ਕਾਟ ਸਾਬੂਨ ਕੋ ਤਾਰ ਜੈਸੇ, ਗਿਰਿਓ ਸੀਸ ਸ਼ੀਘਰੰ ਰਹੇ ਨੈਣ ਬਾਇਓ, ਮਨੋ ਸ਼੍ਰੀ ਫਲੰ ਬਾਏ ਸ਼ਾਖਾ ਗਿਰਾਇਓ, ਬਿਨਾ ਮੁੰਡ ਤੇ ਰੁੰਡ ਭੂਮੇ ਪਰਿਓ ਹੈ, ਤਰੂ ਮੂਲ ਛਿੰਨੋ ਮਨੋ ਸੋ ਗਿਰਿਓ ਹੈ। ਗੁਰਦੇਵ ਦਾ ਵਾਰ ਢਾਲੇ ਨਾ ਰੋਕਦਾ ਲਲਾ ਬੇਗ ਭੁੱਲ ਗਿਆ ਵੀ ਇਹਦੀਆਂ ਬਾਜੂਆਂ ਵਿੱਚ ਤਿੰਨਾਂ ਲੋਕਾਂ ਦਾ ਬਲ ਹੈ। ਵੱਖੀ ਦੇ ਕੋਲ ਤਲਵਾਰ ਪਹੁੰਚਣ ਤੋਂ ਪਹਿਲਾਂ ਦੋਹਰੇ ਬਾਂਹ ਹੁਲਾਰ ਕੇ ਗੁਰੂ ਹਰਗੋਬਿੰਦ ਦੀ ਤਲਵਾਰ ਧੌਣ ਤੇ ਆ ਗਈ। ਏਦਾਂ ਵੱਢ ਕੇ ਦੋ ਫਾੜ ਕੀਤਾ ਜਿਵੇਂ ਕਿਧਰੇ ਸਾਬਣ ਨੂੰ ਲੈ ਕੇ ਸਾਬਣ ਘੜਨ ਵਾਲਾ ਤਾਰ ਨਾਲ ਚੀਰ ਕੇ ਸਾਬਣ ਸੁੱਟ ਦਿੰਦਾ ਹੈ। ਤੇ ਕਵੀ ਰਾਜ ਸੰਤੋਖ ਸਿੰਘ ਕਹਿੰਦੇ, ਏਦਾਂ ਡਿੱਗਿਆ ਧਰਤੀ ਤੇ ਲਲਾ ਬੇਗ ਦਾ ਸਿਰ ਜਿੱਦਾਂ ਕਿਸੇ ਨਰੀਅਲ ਦੇ ਰੁੱਖ ਤੋਂ ਹਨੇਰੀ ਦੇ ਨਾਲ ਨਰੀਅਲ ਟੁੱਟ ਕੇ ਡਿੱਗਦਾ ਹੈ। ਮਿੱਟੀ ਵਿੱਚ ਪਿਆ ਹੋਇਆ ਦੁਨੀਆ ਦਾ ਤਕੱਬਰੀ ਇਨਸਾਨ, ਗੁਰੂ ਹਰਗੋਬਿੰਦ ਨੂੰ ਵੱਢਣ ਦੀਆਂ ਬਾਤਾਂ ਪਾਉਣ ਵਾਲਾ ਮੋਛੇ ਵੱਢ ਹੋਇਆ ਪਿਆ ਸੀ, ਜਿਵੇਂ ਕੋਈ ਤਖਾਨ ਆਰਾ ਲੈ ਕੇ ਲੱਕੜ ਨੂੰ ਮੋਛੇ ਵੱਢ ਕਰਦਾ ਹੈ। ਮੈਦਾਨੇ ਜੰਗ ਨੂੰ ਗੁਰੂ ਹਰਗੋਬਿੰਦ ਨੇ ਮਾਰਿਆ। Gurusar Mehraaj ਦਾ ਤੀਜਾ ਜੰਗ ਪਾਤਸ਼ਾਹ ਜਿੱਤੇ। ਇਤਿਹਾਸ ਨੂੰ ਪੜ੍ਹ ਲਿਓ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲਿਓ, ਤੁਹਾਨੂੰ ਸਮਝ ਪੈ ਜਾਵੇਗੀ। ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ, ਗੁਰੂ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ, ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਇਸ ਰੂਹੇ ਜ਼ਮੀਨ ਤੇ ਗੁਰੂ ਹਰਗੋਬਿੰਦ ਦਾ ਸਾਨੀ ਕੋਈ ਨਹੀਂ। Guru Hargobind is divine Lord, ਖੁਦਾ ਦਾ ਚੋਲਾ ਹੈ ਗੁਰੂ ਹਰਗੋਬਿੰਦ, ਨਾ ਉਹਦੇ ਵਰਗਾ ਕੋਈ ਹੋਇਆ ਹੈ, ਨਾ ਕੋਈ ਚੰਮ ਦਾ ਲਫਾਫਾ ਇਸ ਰੂਹੇ ਜ਼ਮੀਨ ਤੇ ਹੋ ਸਕਦਾ ਹੈ। ਸਤਿਗੁਰ ਮੇਰਾ ਸਭਸ ਦਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ, ਉਹੀ ਤਿੰਨਾਂ ਲੋਕਾਂ ਨੂੰ ਘੜਨ ਵਾਲਾ ਪਰਮੇਸ਼ਵਰ ਹੈ, ਉਹੀ ਗੁਰੂ ਹਰਗੋਬਿੰਦ ਬਣ ਕੇ ਦੁਨੀਆ ਤੇ ਆਇਆ। ਉਹਦੀ ਜਿੰਨੇ ਵੀ ਕਦਮ ਬੋਸੀ ਕੀਤੀ, ਉਹਦਾ ਦੁਨੀਆ ਤੇ ਨਾਮ ਅਮਰ ਹੋ ਗਿਆ।
ਆਪਾਂ ਜਿਸ ਮੁਕੱਦਸ ਸਥਾਨ ਤੇ ਬੈਠੇ ਆ, ਇਹ ਮਹਾਨ ਸੂਰਬੀਰ ਬਾਬਾ ਤੇਗਾ ਸਿੰਘ ਜੀ, ਇਹ ਅਜ਼ਮਤਾਂ, ਇਹ ਬਰਕਤਾਂ, ਇਹ ਗਾਂਡੀਵ ਸਰੀਰ, ਇਹ ਬਾਹਾਂ ਦਾ ਬਲ ਕਿੱਥੋਂ ਪ੍ਰਾਪਤ ਹੋਇਆ? ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਦੇ ਸਦਕਾ। ਔਰ ਗੁਰੂ ਕਾ ਜਿਹੜਾ ਸਿੱਖ ਹੈ, ਗੁਰੂ ਦੇ ਬਖਸ਼ੇ ਸਿਧਾਂਤ ਤੇ ਚੱਲਦਾ ਹੈ, ਜ਼ਬਰ ਜ਼ੁਲਮ ਨਾਲ ਟਕਰਾਉਂਦਾ ਹੈ, ਸ਼ਹਾਦਤ ਮਿਲ ਜਾਵੇ ਤਾਂ ਵੀ ਗੁਰੂ ਦਾ ਅਗੰਮੀ ਜੋ ਦੀਨ ਦੁਨੀਆ ਦੇ ਮਾਲਕ ਦਾ ਸੱਚਖੰਡ ਹੈ, ਉੱਥੇ ਨਿਵਾਸਾ ਮਿਲਦਾ। ਕਿਧਰੇ ਸ਼ਹਾਦਤ ਨਾ ਵੀ ਮਿਲੇ, ਗੁਰੂ ਦੇ ਸਿਧਾਂਤ ਤੇ ਕੋਈ ਚੱਲ ਕੇ ਸੰਤ ਬਣ ਜਾਵੇ, ਫਿਰ ਵੀ ਸੱਚਖੰਡ ਹੀ ਟਿਕਦਾ ਹੈ। ਇੱਥੇ ਕਬੂਲ ਉਹੀ ਹੈ ਜਿਹੜਾ ਗੁਰੂ ਨੂੰ ਤਨ ਮਨ ਧਨ ਵਾਰਦਾ ਹੈ। ਤਾਂ ਹੀ ਗੁਰੂ ਅਰਜਨ ਸਾਹਿਬ ਇੱਕ ਗੱਲ ਕਹਿ ਗਏ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣਕਾ ਤੋ ਆਓ ਹਮਾਰਾ ਪਾਸ। ਜਿਹਨੇ ਮੌਤ ਕਬੂਲੀ ਹੈ, ਕਹਿੰਦੇ ਮੇਰੀ ਗਲੀ ਚੋਂ ਹੀ ਆਉਂਦਾ, ਮੇਰੀ ਗੋਦ ਵਿੱਚ ਉਸੇ ਨੂੰ ਜਗ੍ਹਾ ਮਿਲਦੀ ਹੈ। ਔਰ ਜਦੋਂ ਆਪਾਂ ਇਸ ਸਥਾਨ ਬਾਬਤ ਜਾਣਦੇ ਹਾਂ, ਤਿੰਨਾਂ ਮਰਲਿਆਂ ਦੇ ਵਿੱਚ ਇਹ ਸ਼ਹੀਦੀ ਅਸਥਾਨ ਸੀ। ਫਿਰ ਜਿਨ੍ਹਾਂ ਮਹਾਪੁਰਸ਼ਾਂ ਨੂੰ ਤੁਸੀਂ ਯਾਦ ਕਰ ਰਹੇ ਹੋ, ਸਤਿਕਾਰਯੋਗ ਬਾਬਾ ਨਛੱਤਰ ਸਿੰਘ ਜੀ ਸੰਗਤਾਂ ਨੂੰ ਪ੍ਰੇਰ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹੇ ਔਰ ਇਸ ਅਸਥਾਨ ਦਾ ਹੌਲੀ ਹੌਲੀ ਵਿਸਥਾਰ 8 ਕਿੱਲਿਆਂ ਦੇ ਵਿੱਚ ਹੋ ਗਿਆ। ਅੱਜ ਕੱਲ ਸਤਿਕਾਰਯੋਗ ਬਾਬਾ ਗੁਰਦੀਪ ਸਿੰਘ ਜੀ ਇਸ ਪਵਿੱਤਰ ਸਥਾਨ ਦੇ ਉੱਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ। 13 ਏਕੜ ਵਿੱਚ ਸਥਾਨ ਫੈਲਿਆ ਹੋਇਆ, ਜਿੱਥੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਸੁੰਦਰ ਗੁਰਦੁਆਰਾ ਸਾਹਿਬ ਹੈ, ਦੀਵਾਨ ਹਾਲ ਬਣਿਆ ਹੋਇਆ, ਉੱਥੇ ਤਨ ਦੀ ਖੁਰਾਕ ਦੇ ਲਈ ਲੰਗਰਾਂ ਦੀ ਸੁੰਦਰ ਇਮਾਰਤ ਬਣੀ ਹੈ। ਕਲਯੁਗ ਦਾ ਸਮਾਂ ਹੈ। ਕਈ ਵਾਰ ਅਸੀਂ ਇਹ ਭੁੱਲ ਜਾਂਦੇ ਆਂ ਵੀ ਜੇ ਕਿਧਰੇ ਸਾਡੇ ਮਾਪੇ ਸਾਡੀ ਪਰਵਰਿਸ਼ ਨਾ ਕਰਦੇ, ਜੰਮ ਕੇ ਹੀ ਕਿਸੇ ਰੂੜੀ ਰਾੜੀ ਦੇ ਢੇਰ ਤੇ ਸੁੱਟ ਦਿੰਦੇ ਤੇ ਸਾਡਾ ਵਜੂਦ ਨਾ ਹੁੰਦਾ। 18 ਕੁ ਵਰ੍ਹਿਆਂ ਦਾ ਹੋ ਕੇ ਕਾਕਾ ਆਖੇਗਾ ਵੀ ਮੇਰੀ ਤੇ ਆਪਣੀ ਲਾਈਫ ਹੈ, ਵੀ ਤੁਹਾਡੀ ਤੇ ਡਿਊਟੀ ਸੀ, ਤੁਸੀਂ ਜੰਮ ਦਿੱਤਾ, ਹੁਣ ਮੈਂ ਨਹੀਂ ਤੁਹਾਨੂੰ ਸਾਂਭਣਾ। ਉਹ ਫਿਰ ਕੁਝ ਸੰਸਥਾਵਾਂ ਬਜ਼ੁਰਗਾਂ ਦੀ ਸੇਵਾ ਸੰਭਾਲ ਲਈ ਬਿਰਧ ਆਸ਼ਰਮ ਖੋਲ੍ਹਦੀਆਂ ਨੇ। ਇੱਕ ਇੱਥੇ ਵੀ ਬਾਬਾ ਜੀ ਨੇ ਖੋਲ੍ਹਿਆ ਹੋਇਆ, ਪਰ ਕਿਧਰੇ ਆ ਪੰਕਤੀ ਧਿਆਨ ਨਾਲ ਪੜ੍ਹ ਲਓ ਨਾ ਤੁਸੀਂ। ਬਿਰਧ ਭਇਆ ਊਪਰ ਸਾਖ ਸੈਨ, ਮੁਖ ਅਪਿਆਓ ਬੈਠ ਕੋ then. ਕਹਿੰਦੇ ਦੇਖ ਭਾਈ, ਜਿੱਦਣ ਤੂੰ ਬੱਚਾ ਸੀ, ਤੇਰੇ ਹੱਡਾਂ 'ਚ ਬਲ ਨਹੀਂ ਸੀ, ਆ ਤੇਰੀ ਮਾਂ ਨੇ ਤੈਨੂੰ ਦੁੱਧ ਚੁੰਘਾਇਆ, ਬਾਪ ਨੇ ਤੇਰੇ ਮੂੰਹ ਬੁਰਕੀ ਪਾਈ, ਉਂਗਲ ਪਕੜਾ ਕੇ ਤੈਨੂੰ ਚੱਲਣਾ ਸਿਖਾਇਆ, ਤੇਰੇ 'ਚ ਬਲ ਹੈ। ਇਹ ਬਿਰਧ ਹੋ ਗਏ ਨੇ ਤੇਰੇ ਮਾਈ ਬਾਪ, ਹੁਣ ਇਹ ਬੱਚਿਆਂ ਵਰਗੇ ਨੇ। ਆ ਜਿਹੜਾ ਲਫ਼ਜ਼ ਹੈ ਮੁਖ ਅਪਿਆਓ, ਹੁਣ ਤੇਰੇ ਹੱਡਾਂ ਵਿੱਚ ਤਾਕਤ ਨਹੀਂ ਰਹੀ, ਆ ਬੱਚੇ ਤੈਨੂੰ ਤਾਂ ਦਿੱਤੇ ਤੇਰੇ ਮੂੰਹ ਵਿੱਚ ਬੁਰਕੀਆਂ ਪਾਉਣ। ਪਰ ਅਸੀਂ ਕੀ ਕਰਦੇ ਆਂ? ਜੇ ਤੇ ਬਾਪੂ ਕਮਾਉਂਦਾ ਫਿਰ ਤੇ ਬੁਰਕੀ ਪਾ ਦੇਈਦੀ ਹੈ, ਜੇ ਬੁੱਢਾ ਹੋ ਗਿਆ ਮੰਜਾ ਮੋਟਰ ਤੇ ਡਾਹ ਆਈਦਾ ਵੀ ਗਲੋਂ ਲਹਿ, ਸਾਥੋਂ ਨਹੀਂ ਸੇਵਾ ਹੁੰਦੀ ਤੇਰੀ। ਯਾਦ ਰੱਖਿਓ, ਵਾਹਿਗੁਰੂ ਦੇ ਘਰ ਵਿੱਚ ਨਿਆਂ ਜ਼ਰੂਰ ਹੁੰਦਾ ਹੈ। ਜਿੱਦਾਂ ਦਾ ਵਿਵਹਾਰ ਬਜ਼ੁਰਗਾਂ ਨਾਲ ਕਰੋਗੇ, ਥੋੜਾ ਟਾਈਮ ਉਡੀਕੋ, ਤੁਹਾਡੇ ਬੱਚੇ ਵੀ ਵੱਡੇ ਹੋਣ ਵਾਲੇ ਨੇ। ਜਿਹੜਾ ਬੀਜਿਆ ਉਹ ਵੱਢਣਾ ਪੈਂਦਾ। ਸਿਆਣੇ ਬਣੀਏ, ਬਜ਼ੁਰਗਾਂ ਦੀ ਸਾਂਭ ਸੰਭਾਲ ਕਰਿਆ ਕਰੋ। ਇਸੇ ਲਈ ਇਹ ਵੇਲ ਵਧੀ ਹੈ, ਪਰਿਵਾਰ ਵਧਿਆ ਹੈ। ਖੈਰ, ਬਾਬਾ ਜੀ ਹੁਣਾਂ ਬਿਰਧ ਆਸ਼ਰਮ ਵੀ ਇੱਥੇ ਖੋਲਿਆ ਹੋਇਆ, ਫਿਰ ਮੈਡੀਕਲ ਫੈਸਿਲਿਟੀਜ਼ ਦੇ ਲਈ ਹਸਪੀਟਲ ਵੀ ਖੋਲਿਆ ਹੋਇਆ। ਇਹ ਸਭ ਆਪ ਸੰਗਤ ਦੇ ਦਸਵੰਧ ਦੇ ਨਾਲ ਚੱਲਦਾ। ਆਪ ਸੰਗਤਾਂ ਸਾਥ ਦਿੰਦੇ ਹੋ। ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਸਿੱਖੀ ਪ੍ਰਫੁੱਲਤ ਰਵੇ। ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ।